ਵਾਲ ਵਾਲ ਬੱਚੀਆਂ ਸਵਾਰੀਆਂ। ਦੇਰ ਸ਼ਾਮ ਪਿੰਡ ਫਤਿਹਪੁਰ ਨੇੜੇ ਸਮਾਣਾ ਜ਼ਿਲ੍ਹਾ ਪਟਿਆਲਾ ਕੋਲ ਇੱਕ PRTC ਦੀ ਮਿੰਨੀ ਬੱਸ ਖਤਾਨਾਂ 'ਚ ਉਤਰ ਗਈ। ਸਵਾਰੀਆਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਇਹ ਇੱਥੋਂ ਸਮਾਣਾ ਸਾਈਡ ਤੋਂ ਜਿਹੜੀਆਂ PRTC ਜਿਹੜੀਆਂ ਛੋਟੀਆਂ ਬੱਸਾਂ ਸੀਗੀਆਂ, ਇਹ ਸਮਾਣਾ ਸਾਈਡ ਤੋਂ ਪਟਿਆਲਾ ਸਾਈਡ ਨੂੰ ਜਾ ਰਹੀ ਸੀ। ਇਹ ਫਤਿਹਪੁਰ ਦੇ ਨੇੜੇ ਆ ਕੇ ਇਹ ਹੈਂਡਲ ਆਪਣਾ, ਜਿਵੇਂ ਪਤਾ ਲੱਗਾ, ਸਵਾਰੀਆਂ ਤੋਂ ਵੀ ਪਤਾ ਲੱਗਾ ਤੇ ਉਹਨਾਂ ਨੇ ਦੱਸਿਆ ਵੀ ਡਰਾਈਵਰ ਨੇ ਵੀ ਦੱਸਿਆ ਸਾਨੂੰ ਵੀ ਜਿਹੜਾ ਸਟੀਅਰਿੰਗ ਸੀ ਉਹ ਲੌਕ ਹੋ ਗਿਆ ਤੇ ਉਹਦੇ ਲੌਕ ਹੋਣ ਕਾਰਨ ਜਿਹੜੀ ਬੱਸ ਹੈ ਇੰਬੈਲੈਂਸ ਹੋ ਕੇ ਅੱਗੇ ਆ ਸਾਈਡ ਤੇ ਖਤਾਨਾਂ ਜਿਹੀਆਂ 'ਚ ਉਤਰ ਗਈ। ਤੇ ਪਰ ਇਹਦੇ 'ਚ ਬਹੁਤ ਵਧੀਆ ਗੱਲ ਇਹ ਹੋਈ ਹੈ ਵੀ ਕਿਸੇ ਸਵਾਰੀ ਦੇ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਇੱਕ ਸਵਾਰੀ ਹੈ ਜਿਹਦੇ ਮਾੜੀਆਂ ਜਿਹੀਆਂ ਖਰੋਂਚਾਂ ਆਈਆਂ ਨੇ, ਬਾਕੀ ਸਵਾਰੀਆਂ ਇੱਥੇ ਬਾਹਰ ਨਿਕਲ ਕੇ ਉਹਨਾਂ ਨੂੰ ਮੌਕੇ ਤੇ ਫਟਾਫਟ ਪਹੁੰਚ ਕੇ SSF ਦੀ ਟੀਮ ਵੱਲੋਂ ਤੇ ਥਾਣੇ ਦੀ ਟੀਮ ਵੱਲੋਂ ਉਹਨਾਂ ਨੂੰ ਰੈਸਕਿਊ ਕੀਤਾ ਗਿਆ ਤੇ ਉਹਨਾਂ ਨੂੰ ਇੱਥੋਂ ਜਦੋਂ ਥੱਲੇ ਉਤਾਰ ਕੇ ਤੇ ਉਹਨਾਂ ਨੂੰ ਜਿੱਥੇ ਉਹਨਾਂ ਨੇ ਜਾਣਾ ਸੀ, ਉਹ ਰਾਹ 'ਚ ਜਾਂਦੀਆਂ ਜਿਹੜੀਆਂ ਹੋਰ ਪਿੱਛੋਂ ਬੱਸਾਂ ਆ ਰਹੀਆਂ ਸੀ, ਉਹ ਰੋਕ ਕੇ ਉਹਨਾਂ ਦੇ ਵਿੱਚ ਚੜ੍ਹਾ ਕੇ ਉਹਨਾਂ ਨੂੰ ਆਪਦੀਆਂ ਟਿਕਾਣਿਆਂ ਤੇ ਪਹੁੰਚਾਉਣ ਵਿੱਚ ਬਹੁਤ ਫੌਰੀ ਤੌਰ ਤੇ ਮਦਦ ਕੀਤੀ ਗਈ ਹੈ।
ਸਿੰਘ।
ਹਾਂਜੀ, ਕਿੰਨਾ ਸੀ, ਕਿਵੇਂ ਹਾਦਸਾ ਹੋਇਆ ਹੈ?
ਇਹ ਸਰ, ਸਾਨੂੰ ਕੋਈ ਰਾਹਗੀਰ ਤੋਂ ਫੋਨ ਮਿਲਿਆ, ਫੋਨ ਕੀਤਾ ਕਿਸੇ ਨੇ ਕਿ ਇੱਥੇ ਐਕਸੀਡੈਂਟ ਹੋ ਗਿਆ। ਅਸੀਂ ਫੌਰੀ ਤੌਰ ਤੇ ਪਹੁੰਚੇ ਹਾਂ ਜੀ ਆ ਕੇ, ਤਾਂ ਆ ਕੇ ਦੇਖਿਆ ਤੇ ਉਹ ਡਰਾਈਵਰ ਸੀ ਜਿਹੜਾ, ਉਹ ਕਹਿੰਦਾ ਵੀ ਸਟੀਅਰਿੰਗ ਜਿਹੜਾ ਅਨਲੌਕ ਹੋ ਗਿਆ, ਇਹ ਲੌਕ ਹੋ ਗਿਆ, ਉਹਦੀ ਵਜ੍ਹਾ ਕਰਕੇ ਜਿਹੜਾ ਇਹ ਹਾਦਸਾ ਵਾਪਰ ਗਿਆ। ਪਰ ਕੋਈ ਜਾਨੀ ਨੁਕਸਾਨ ਨਹੀਂ ਹੈ ਕਿਸੇ ਦਾ। ਇੱਕ ਪਰਸਨ ਥੋੜਾ ਇੰਜਰਡ ਸੀ, ਉਹਨੂੰ ਵਿੱਚ ਹੀ ਉਹਦਾ ਪਰਿਵਾਰ ਵੀ ਸੀ, ਉਹਨਾਂ ਨੂੰ ਐਂਬੂਲੈਂਸ ਰਾਹੀਂ ਜਿਹੜਾ ਕਿ ਸਮਾਣੇ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਸੀ।